ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ tringlepartyofpunjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਜਿਹੜਾ ਸਾਡਾ ਗੱਲਬਾਤ ਦਾ ਵਿਸ਼ਾ ਹੈ, ਉਹ ਹੈ ਪੰਜਾਬ ਦੇ ਵਿੱਚ ਬਵੰਜਾ ਸਨਅਤੀ ਫੋਕਲ ਪੁਆਇੰਟ ਪੂਰੇ ਪੰਜਾਬ ਦੇ ਵਿੱਚ ਹਨ, ਜਿਨ੍ਹਾਂ ਦੇ ਵਿੱਚ ਚੌਦਾਂ ਹਜ਼ਾਰ ਸਨਅਤੀ ਪਲਾਟ ਹਨ। ਪੰਜਾਬ ਮੰਡਲ ਦੀ ਇੱਕ ਬੈਠਕ ਹੋਈ, ਜਿਸ ਦੇ ਵਿੱਚ ਸਨਅਤ ਮੰਤਰੀ ਤਰਨਪ੍ਰੀਤ ਸਿੰਘ ਸੋਂਧ ਅਤੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਹਿੱਸਾ ਲਿਆ। ਉਹਨਾਂ ਨੇ ਜਿਹੜੇ ਮੋਹਾਲੀ, ਲੁਧਿਆਣਾ ਅਤੇ ਜਲੰਧਰ ਦੇ ਵਿੱਚ ਪਲਾਟ, ਸਨਅਤੀ ਪਲਾਟ ਅਲਾਟ ਕੀਤੇ ਸਨ ਗਿਆਰਾਂ ਸੌ ਪੰਤਾਲੀ, ਜਿਨ੍ਹਾਂ ਦੀ ਰਾਸ਼ੀ ਤਿੰਨ ਸੌ ਤੀਹ ਕਰੋੜ ਹੋ ਚੁੱਕੀ ਸੀ, ਕਿਉਂਕਿ ਇੱਕ ਤਾਂ ਰੇਟ ਵੱਧ ਗਏ ਸੀ, ਦੂਜਾ ਇਹ ਆਪਣੀਆਂ ਕਿਸ਼ਤਾਂ ਜਮ੍ਹਾਂ ਨਹੀਂ ਕਰਾ ਸਕੇ। ਇਹਨਾਂ ਨੇ ਮੀਟਿੰਗ ਦੇ ਵਿੱਚ ਇੱਕ ਯਕਮੁਸ਼ਤ ਨਿਬੇੜਾ ਯੋਜਨਾ ਲਾਗੂ ਕੀਤੀ। ਉਸ ਦੇ ਅਧੀਨ, ਜਿਸ ਨੂੰ ਵਨ ਟਾਈਮ ਸੈਟਲਮੈਂਟ ਸਕੀਮ ਵੀ ਕਿਹਾ ਜਾਂਦਾ ਹੈ, ਉਸ ਦੌਰਾਨ ਇਹਨਾਂ ਨੇ ਜਿਹੜਾ ਤਿੰਨ ਸੌ ਤੀਹ ਕਰੋੜ ਰਾਸ਼ੀ ਬਣੀ ਸੀ ਜੁਰਮਾਨੇ ਪਾ ਕੇ ਜਾਂ ਜੋ ਕਿਸ਼ਤਾਂ ਲੇਟ ਹੋ ਗਈਆਂ ਸਨ, ਜਿਹੜਾ ਕਿ ਇਹਨਾਂ ਨੇ ਦੋ ਸੌ ਕਰੋੜ ਦੀ ਜਿਹੜੇ ਸਨਅਤੀ ਪਲਾਟ ਸਨ, ਉਹਦੇ ਵਿੱਚ ਇਹਨਾਂ ਨੂੰ ਰਾਹਤ ਦਿੱਤੀ ਗਈ ਹੈ, ਤਾਂ ਜੋ ਉਹ ਉਸ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕਰ ਸਕਣ ਜਾਂ ਉਹ ਆਪਣੇ ਨਾਂ ਟਰਾਂਸਫਰ ਕਰਵਾ ਸਕਣ, ਕਿਉਂਕਿ ਪਹਿਲਾਂ ਜਿਹੜੇ ਪਲਾਟ ਸੀ ਕਿਸ਼ਤਾਂ ਨਾ ਭਰਨ ਕਰਕੇ ਕਈਆਂ ਦੇ ਇਹ ਜਿਹੜੇ ਪਲਾਟ ਸੀ ਉਹ ਰੱਦ ਹੋ ਚੁੱਕੇ ਸਨ, ਪ੍ਰੋਬਲਮਾਂ ਖੜ੍ਹੀਆਂ ਹੋ ਗਈਆਂ ਸਨ। ਇਸ ਸਕੀਮ ਦੇ ਅਧੀਨ ਇਹਨਾਂ ਨੇ ਜਿਹੜੀ ਵਿਉਂਤਬੰਦੀ ਕੀਤੀ ਹੈ, ਤਾਂ ਜੋ ਸਨਅਤਕਾਰਾਂ ਨੂੰ, ਜਿਨ੍ਹਾਂ ਨੇ ਗਿਆਰਾਂ ਸੌ ਪੰਤਾਲੀ ਪਲਾਟ ਖਰੀਦੇ ਹਨ, ਉਹਨਾਂ ਨੂੰ ਰਾਹਤ ਮਿਲ ਸਕੇ, ਜਿਹੜੇ ਕਿ ਪੰਜਾਬ ਦੇ ਵਿੱਚ ਬਵੰਜਾ ਸਨਅਤੀ ਫੋਕਲ ਪੁਆਇੰਟ ਹਨ। ਇਹਨਾਂ ਦੇ ਟੋਟਲ ਚੌਦਾਂ ਹਜ਼ਾਰ ਸਨਅਤੀ ਪਲਾਟ ਹਨ। ਇਹਦੇ ਵਿੱਚ ਵੀ ਇਹ ਗੱਲ ਵੀ ਕਹਿਣੀ ਬਣਦੀ ਹੈ ਰਾਜ ਸਭਾ ਮੈਂਬਰ ਸੰਜੀਵ ਅਰੋੜਾ, ਜਿਸ ਨੂੰ ਪੰਜਾਬ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਲੁਧਿਆਣੇ ਹੋ ਰਹੀ, ਉਸ ਨੂੰ ਉਹਨਾਂ ਨੇ ਕੈਂਡੀਡੇਟ ਵੀ ਘੋਸ਼ਿਤ ਕੀਤਾ ਹੋਇਆ ਹੈ, ਜਿਹਦੇ ਵਿੱਚ ਅਜੇ ਪੱਕੀ ਡੇਟ ਤਾਂ ਕੋਈ ਆਈ ਨਹੀਂ। ਤੁਸੀਂ ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel triangle party Punjab ਅਤੇ Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਪੰਜਾਬ ਦੇ ਬਹੁਤ ਸਾਰੇ ਮੁੱਦਿਆਂ ਦੀ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।